ਏ ਵਿਵੇਂਦਰ ਕੁਮਾਰ ਇਹ ਮੇਰੇ ਸਹਰਦ ਰਿਸ਼ਤੇਦਾਰ ਆ ਇਹਦੀ ਘਰ ਦੀ ਨੂੰ ਕੋਈ ਆਪਣੇ ਮਰਾ ਲੈ ਗਿਆ ਵਾ ਠੀਕ ਆ ਉਹਨਾਂ ਕੋ ਕੰਮ ਸਿੱਖਦੀ ਸੀ ਤੇ ਗੱਲਬਾਤ ਉਹਨਾਂ ਤੇ ਹੈਗੀ ਸੀ ਕੋਈ ਆਪੋ ਚੁਮਰੇ ਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕ ਮਿਰਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ ਪਰ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਆ ਬਿਆਨ ਦੇ ਕੇ ਗਈ ਹੈ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਧਮ ਕਿ ਦਿੱਤੀ ਇਹਨੂੰ ਮਾਰਨ ਮੁੰਦੀ ਤੇ ਰਾਹ ਦਵਾਈ ਦੂ ਵੀ ਲੈਣਾ ਇਹ ਘਰੋਂ ਟਾਂਕੇ ਤੁਨੂੰ ਮਤਲਬ ਕਿ ਉਹ ਇਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਲੀਕੇਸ਼ਨ ਦਿੱਤੀ ਥਾਣੇ ਦਰਖਾਸਤ ਦਿੱਤੀ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਦ ਨਾਲ ਦੌੜੀ ਹੁਣ ਬਸ ਬੰਦ ਆ ਰਿਹਾ ਫਿਰ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਦਾਂ ਜਿਹੜਾ ਨਾ ਬ੍ਰਿੰਦਰ ਕੁਮਾਰ ਇਹਨਰਦਾ ਹੁੰਦੀ ਸੜ ਮੈਂ ਦਵਾਈ ਲੈਣ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੁੰਡਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਪਹਿਲਾਂ ਦੀ ਉਹ ਧੰਕੀ ਦਿੰਦਾ ਦੀ ਮਿੰਦੂ ਵੀ ਤੈਨ ਤੇ ਮੇਰੇ ਘਰ ਦੇ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਹੈ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਨ ਦਾ ਜਸਸ ਮਸੂਲ ਹੋਈ ਹੈ ਸਾਨੂੰ ਦੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਾ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਦੇ ਅਸੀਂ ਹੁਣ ਪੜਤਾਲ ਕਰ ਰਹੇ ਆ। ਇਹ ਵਿਵੇਂਦਰ ਕੁਮਾਰ ਇਹ ਮੇਰੇ ਸਹਧ ਰਿਸ਼ਤੇਦਾਰ ਆ। ਇਹਦੀ ਘਰ ਦੀ ਨੂੰ ਕੋਈ ਆਪਣੇ ਮਰਾ ਪੈ ਗਿਆ ਵਾ। ਠੀਕ ਆ। ਉਹਨਾਂ ਕੋ ਕੰਮ ਸਿੱਖੀ ਤੋਂ ਗੱਲਬਾਤ ਉਹਨਾਂ ਤੇ ਹੈਗੀ ਸੀ ਵੀ ਆਪੋ ਚੁਮਰੇਦੀ ਨਾਲ ਤੇ ਥੋੜਾ ਜਿਹਾ ਇਹਨਾਂ ਦਾ ਪਚੱਕਰ ਚੁੱਕਰ ਵਿੱਚ ਹੈ ਹੀ ਚੱਲਦਾ ਹੀ ਜਾਂ ਨਹੀਂ ਚੱਲਦਾ। ਪਰ ਅਹੀ ਐਸਐਸਪੀ ਦੇ ਕੋ ਬਿਆਨ ਦਵਾਏ ਹੋ ਜਨਾਨੀ ਕੋ ਤੇ ਉਹਨੇ ਕਿਹਾ ਕਿ ਮਤਲਬ ਉਹ ਆਪ ਬਿਆਨ ਦੇ ਕੇ ਗਈ ਆ ਖੁਦ ਤੇ ਫਿਰ ਅੱਜ ਉਹਨਾਂ ਨੇ ਤਾਂ ਗਿਤਮ ਕੇ ਦਿੱਤੀ ਇਹਨੂੰ ਮਾਰਨ ਮੁੰਡੀ ਤੇ ਰਾਤ ਦਵਾਈ ਤੋਂ ਵੀ ਲੈਣਾ ਇਹ ਘਰੋਂ ਧਾਨ ਕੇ ਤਾਨੂੰ ਮਤਲਬ ਕਿ ਉਹ ਇਥੇ ਜ਼ਬਰਦਸਤੀ ਨਾਲ ਕੋ ਲੈ ਗਏ ਐਪਰੀਕੈਂਟ ਦਿੱਤੀ ਹੈ ਥਾਣੇ ਦਿਖਾ ਦਿੱਤੀ ਹੁਣ ਥਾਣੇ ਵਾਲੇ ਕਹਿੰਦੇ ਕਾਰਵਾਈ ਹੋਏਗੀ ਹੁਣ ਦੇਖਦੇ ਆਪਾਂ ਕੀ ਕਰਦੇ ਆ ਤੇ ਉਹ ਮੁੰਡੇ ਦਾ ਨੰਬਰ ਹੈਗਾ ਕੋਈ ਜਨਾਂ ਦੌੜੀ ਹੁਣ ਬੱਸ ਬੰਦ ਆ ਰਿਹਾ ਸੀ ਕਿ ਇਨਸਾਫ ਮੁੰਡੇ ਨੂੰ ਮਿਲੇ ਇਹਨੂੰ ਜੋ ਵੀ ਇਹਦੀ ਕਾਰਵਾਈ ਹੈ ਹੁੰਦੀ ਆ ਕਿਉਂਕਿ ਦੋ ਇਹਦੇ ਬੱਚੇ ਆ ਛੋਟੇ ਛੋਟੇ ਤੇ ਇਨਸਾਫ ਕੀਤਾ ਜਾਏ ਇਹਨਾਂ ਨੂੰ ਜਿਹੜਾ ਨਾ ਵਿਦਰਦ ਕਰ ਮਾਰਦਾ ਹਰਦਾ ਹੁੰਦੀ ਸੜ ਮੈਂ ਦਵਾਈ ਲੈਣਾ ਆਦੀ ਆਪਣੀ ਘਰ ਦੀ ਨਾਲ ਸੜ ਉੱਥੇ ਇਹ ਮੜਾ ਆਦੀ ਤੇ ਉਹਨਾਂ ਦੀ ਕੋਈ ਗੱਲਬਾਤ ਪੈਲਾ ਦੀ ਉਹ ਧਮਕੀ ਦਿੰਦਾ ਦੀ ਮਿੰਦੂ ਵੀ ਤੈਨੂੰ ਵੀ ਤੇ ਮੇਰੇ ਘਰ ਦੇ ਨੂੰ ਲੈ ਗਿਆ ਤੇ ਉੱਥੇ ਕੰਮ ਕਰਦੀ ਦੀ ਮੰਗ ਕਰਦੇ ਹਾਂ ਹੁਣ ਇਨਸਾਫ ਮਿਲੇ ਸਾਡਾ ਬੱਚਾ ਮੇਰੇ ਦੋ ਬੱਚੇ ਨੇ ਤੇ ਮੈਨੂੰ ਇਨਸਾਫ ਮਿਲੇ ਮੇਰੇ ਨਾਲ ਧੱਕਾ ਕਰਦੇ ਆਸਮ ਹਸੂਲ ਹੋਈ ਹੈ ਸਾਨੂੰ ਦੀ ਵੱਲੋਂ ਵੀ ਮੇਰੀ ਵਾਈਫ ਜਿਹੜੀ ਆ ਉਹ ਇੱਥੇ ਹੈਗਾ ਸੀਗਾ ਟੈਟੂ ਦਾ ਇੱਕਰ ਸ਼ਾਪ ਤੇ ਉੱਥੇ ਲੱਗੀ ਸੀ ਤੇ ਉੱਥੇ ਟੈਟੂ ਵਾਲੇ ਮੁੰਡੇ ਦੇ ਨਾਲ ਚਲੀ ਗਈ ਹੈ ਤੇ ਮੇਰੇ ਤਿੰਨ ਬੱਚੇ ਆ ਤਾਂ ਉਹ ਪਹਿਲਾਂ ਵੀ ਚਲ ਗਈ ਸੀ ਤੇ ਪਹਿਲਾਂ ਆ ਗਈ ਸੀ ਲੇਕਿਨ ਹੁਣ ਦੁਬਾਰਾ ਉਹ ਫਿਰ ਚਲੀ ਗਈ ਹੈ ਉਹਦੇ ਨਾਲ ਤੇ ਇਸ ਬੰਦੇ ਅਸੀਂ ਉਹਨੂੰ ਪੜਤਾਲ ਕਰਦੇ ਆ